ਤੇਂਦੂਏ ਨੂੰ ਕੁੱਤੇ ਦਾ ਸ਼ਿਕਾਰ ਕਰਦਾ ਕਈ ਵਾਰ ਦੇਖਿਆ ਸੁਣਿਆ ਹੋਵੇਗਾ। ਇਹ ਜੋ ਤਸਵੀਰਾਂ ਤੁਸੀਂ ਕੁੱਤੇ ਦੀਆਂ ਦੇਖ ਰਹੇ ਹੋ, ਇਹ ਕੁੱਤਾ ਗੱਦੀ ਨਸਲ ਦਾ ਹੈ, ਜੋ ਕਿ ਪਹਾੜੀ ਇਲਾਕਿਆਂ ਵਿੱਚ ਪਾਇਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇਸ ਕੁੱਤੇ ਨੂੰ ਤੇਂਦੂਆ ਆਪਣਾ ਸ਼ਿਕਾਰ ਬਣਾਉਣ ਲੱਗਦਾ ਹੈ ਤਾਂ ਇਹ ਕੁੱਤਾ ਕਿਵੇਂ ਤੇਂਦੂਏ ਦਾ ਡਟ ਕੇ ਮੁਕਾਬਲਾ ਕਰਦਾ ਹੈ ਅਤੇ ਤੇਂਦੂਆ ਇਸ ਕੁੱਤੇ ਤੋਂ ਆਪਣੀ ਹਾਰ ਮੰਨਦਾ ਹੋਇਆ ਮੈਦਾਨ ਛੱਡ ਕੇ ਭੱਜ ਜਾਂਦਾ ਹੈ। ਪਰ ਤੇਂਦੂਏ ਅਤੇ ਕੁੱਤੇ ਦੀ ਇਸ ਲੜਾਈ ਵਿੱਚ ਕੁੱਤਾ ਜ਼ਖਮੀ ਹੋ ਜਾਂਦਾ ਹੈ, ਪਰ ਹਾਰ ਨਹੀਂ ਮੰਨਦਾ। ਇਹ ਗੱਦੀ ਨਸਲ ਦਾ ਕੁੱਤਾ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਡਟ ਕੇ ਤੇਂਦੂਏ ਦਾ ਮੁਕਾਬਲਾ ਕਰਦਾ ਹੈ ਅਤੇ ਅੰਤ ਤੱਕ ਤੇਂਦੂਏ ਨਾਲ ਲੜਦਾ ਹੈ, ਪਰ ਤੇਂਦੂਆ ਇਸ ਕੁੱਤੇ ਤੋਂ ਡਰਦਾ ਹੋਇਆ ਮੈਦਾਨ ਛੱਡ ਕੇ ਭੱਜ ਜਾਂਦਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗੱਦੀ ਨਸਲ ਦੇ ਕੁੱਤੇ ਅਤੇ ਤੇਂਦੂਏ ਦੀ ਲੜਾਈ ਹੋਈ ਹੈ ਔਰ ਤੇਂਦੂਆ ਮੈਦਾਨ ਛੱਡ ਕੇ ਭੱਜ ਜਾਂਦਾ ਹੈ।